ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਬਾਈ ਜੀ ਨਾਲ ਗੱਲਬਾਤ ਕਰਾਵਾਂ। ਚੰਗੀਆਂ ਝੋਟੀਆਂ ਲੈ ਕੇ ਆਏ ਆ ਆਪਾਂ, ਦੋ ਸੂਈਆਂ ਸਵਾਈਆਂ ਮੋਹਰਾ ਨਸਲ ਦੀਆਂ। ਕੀ ਇਹਨਾਂ ਦਾ ਰਿਕਾਰਡ ਆ, ਕਿਹਦੀ ਆਪ ਆ, ਕਿਹੜਾ ਇਹਨਾਂ ਦੇ ਬੱਚਾ, ਸਾਰਾ ਕੁਝ ਪੁੱਛ ਕੇ ਦੱਸਾਂ। ਚੰਗੇ ਰਿਕਾਰਡ ਵਾਲੀਆਂ ਬਾਈ ਝੋਟੀਆਂ ਲਿਆਉਂਦਾਗਾ ਤੇ ਇੱਕ ਦੁੱਧ ਦੇ ਦੂਗੀ ਸੋਲਾਂ ਕਿਲੋ, ਬੌਲੀ ਤਿਆਰ ਆ ਜਿੰਨੀ ਉਹ ਵੀ ਦੱਸਾਂਗੇ, ਤੇ ਇੱਕ ਥੱਲੇ ਜਿੰਨੀ ਬੌਲੀ ਤਿਆਰ ਆ ਉਹ ਵੀ ਦੱਸਾਂਗੇ। ਬਾਰਾਂ ਕਿਲੋ ਦੁੱਧ ਦੀ ਮਿਲਕ ਕੈਪੈਸਿਟੀ ਉਹਦੀ ਰਹੂਗੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਪਿੰਡ ਸਹਿਣਾ ਆ ਗਿਆ ਤੇ ਆਜੋ ਵੀਰੇ ਰਾਜ।
ਹੋਰ ਬੂਟੇ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਰਾਜ?
ਸਤਿ ਸ੍ਰੀ ਅਕਾਲ ਵੀਰੇ। ਸਤਿ ਵਧੀਆ ਵੀਰੇ, ਵਧੀਆ। ਓਕੇ
ਵੀਰੇ ਜਿਹੜੀ ਆਪਾਂ ਪਰਸੋਂ ਤੁਹਾਡੀ ਤਿੰਨ ਝੋਟੀਆਂ ਦੀ ਵੀਡੀਓ ਕਵਰ ਕਰੀ ਸੀ, ਕੀ ਰਿਸਪੌਂਸ ਰਿਹਾ?
ਰਿਸਪੌਂਸ ਵੀਰੇ, ਅੱਧੇ ਘੰਟੇ ਸੇਲ ਹੋ ਗਏ ਸਾਰੀਆਂ।
ਠੀਕ ਆ ਵੀਰੇ।
ਹਾਂ, ਬਹੁਤ ਵਧੀਆ ਰਿਸਪੌਂਸ ਮਿਲਦਾ।
ਹੂੰ
ਆਪਾਂ ਤਾਂ ਘੱਟੋ ਘੱਟ ਤੂੰ ਦਸ ਵੀਡੀਓ ਪਾ ਗਿਆ ਮੇਰੀਆਂ, ਅੱਠ ਦਸ, ਸਾਰੀਆਂ ਨਾਲ ਦੀ ਨਾਲ ਵਿਕੀਆਂ ਨੇ।
ਹਾਂਜੀ ਵੀਰੇ, ਠੀਕ ਆ ਬਾਈ। ਤੇ ਵੀਰੇ ਦੱਸੀ ਨੰਬਰ
ਹਾਂ, ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਤੇ ਐਡਰੈਸ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ ਵੀ ਰਹਿ ਜਾਂਦਾ ਤੇ ਭਦੌੜ ਵੀ ਰਹਿ ਜਾਂਦਾ।
ਹਾਂਜੀ ਠੀਕ ਆ ਵੀਰੇ।
ਹਾਂ,
ਤੇ ਆਪਾਂ ਅੱਜ ਦੋ ਝੋਟੀਆਂ ਦਿਖਾਉਣੀਆਂ।
ਦੋ ਝੋਟੀਆਂ ਵੀਰੇ, ਇੱਕ ਤਾਂ ਪਲੂਣ ਆ ਦੋ ਦੰਦ, ਇੱਕ ਦੂਜਾ ਸੂਆ ਹਰਿਆਣੇ ਦੀ ਝੋਟੀ ਕੋਹੀਨੂਰ।
ਹਾਂ ਠੀਕ ਆ ਵੀਰੇ। ਤੇ ਜਿਹੜੀ ਆਪਾਂ ਆ ਜਾ ਰਾਜ ਨੇੜੇ ਨੂੰ ਇਹਦੇ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਤੇਰੀ ਝੋਟੀ ਦੇਖੀ ਨੇ ਰਾਜ, ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਬਾਈ, ਇਹ ਦੋ ਦੰਦ ਆ ਵੀਰੇ, ਕੱਚਾ ਨਾੜੂਆ ਦਿਖਾ ਦੇ ਯਾਰ ਬਿਲਕੁਲ ਆ ਕੇ।
ਹੂੰ ਕਿੰਨੇ ਦਿਨ ਹੋਏ ਦਿਖਾਵਾਂ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ, ਅੱਜ ਤੀਜਾ ਦਿਨ, ਕੱਲ ਦੀ ਪਰਸੋਂ ਦੀ ਸ਼ਾਮ ਦੀ ਸੂਈ ਵੀ ਹੈ।
ਬੌਲੇ ਤੋਂ ਖਾਲੀ ਹੈ ਕਿ ਹਜੇ ਹੈਗਾ ਬੌਲਾ?
ਬੌਲੇ ਤੋਂ ਜਮਾਂ ਬਿਲਕੁਲ ਖਾਲੀ ਆ, ਹੁਣ ਨੌ ਕਿਲੋ ਬੋਲੀ ਰੈਡੀ ਹੈ ਜਮਾਂ ਤਿਆਰ।
ਰੈਡੀ ਆ ਭਾਵੇਂ ਦੀ ਦੋ ਟਾਈਮ ਚੋ ਕੇ ਲੈ ਜੇ ਕੋਈ।
ਦੋ ਟਾਈਮ ਚੋਲੇ, ਤਿੰਨ ਚੋਲੇ, ਗੰਨੇ ਵਰਗੀ ਪੋਲੀ ਚੁਆਈ ਆ, ਗਾਂ ਵਰਗੀ।
ਠੀਕ ਆ ਵੀਰੇ।
ਤੇ
ਬਾਕੀ ਦਾ ਵੀਰੇ ਮੈਂ ਦਸ ਵੀਡੀਓ ਕਰਤੀਆਂ, ਮੈਨੂੰ ਲਾਂਭਾ ਨਹੀਂ ਕਿਸੇ ਨੇ ਵੀ ਹਜੇ ਤੱਕ ਦਿੱਤਾ ਤੇਰਾ।
ਬਾਰਾਂ ਕਿਲੋ ਦੁੱਧ ਮੰਨ ਕੇ ਲੈ ਜੇ ਕੋਈ, ਪੰਦਰਾਂ ਨਹੀਂ ਕਹਿੰਦੇ, ਚੌਦਾਂ ਨਹੀਂ ਕਹਿੰਦੇ।
ਓਕੇ ਵੀਰੇ।
ਕੱਦ ਬਹੁਤ ਆ ਝੋਟੀ ਦਾ, ਕੱਦ ਦਿਖਾ ਦੇ ਲੈ ਕਿੱਡੀ ਆ।
ਦੇਖੋ ਜੀ, ਆ ਪਹਿਲਾਂ ਤਾਂ ਬੱਚਾ ਦਿਖਾਈਏ ਇਹਦਾ, ਕੱਚਾ ਨਾੜੂਆ ਦਿਖਾਈਏ। ਆਹ ਦੇਖੋ ਜੀ, ਕੋਈ ਕਹਿਣ ਦੀ ਗੱਲ ਨਹੀਂ।
ਆਹ ਦੇਖ ਲਓ।
ਤੇ ਸਿੰਗ ਸੁੰਗ ਕਰੋ ਚੈੱਕ, ਕੱਦ ਕਾਠ ਹੋ ਸਕਦਾ ਤੁਹਾਨੂੰ ਇਹਦੇ ਚ ਨਾ ਦਿਸੇ ਪੂਰਾ, ਵੱਡੇ ਕੱਦ ਕਾਠ ਦੀ ਆ।
ਹਾਂ ਹਾਂ, ਇੱਧਰ ਦੀ ਦਿਖਾ ਦੇ ਇੱਕ
ਤੇ ਮਗਰ ਦੀ ਤੁਹਾਨੂੰ ਮੈਂ ਲੇਵਾ ਇਹਦਾ ਕਰਾਉਣਾ ਚੈੱਕ, ਕੱਲਾ ਕੱਲਾ ਥਣ ਲੱਗਿਆ ਗਿੱਠ ਗਿੱਠ।
ਲੇਵਾ ਲੱਗਿਆ ਝੋਟੀ ਨੂੰ, ਕਾਹਨੂੰ ਗੱਲਾਂ ਕਰ
ਆਹ ਦੇਖੋ ਜੀ, ਥਣ ਦੇਖੋ ਜਮਾ ਜਿਵੇਂ ਨਾ ਮਿਣ ਕੇ ਲਾਏ ਹੁੰਦੇ ਆ, ਕਾਹੇ ਨਾ ਫੁੱਟ ਫੁੱਟ ਦੀ ਦੂਰੀ ਤੇ ਲੱਗੇ ਪਿਆ। ਕਰੋ ਜੀ ਚੈੱਕ, ਖੋਲੋ ਵੀਰੇ, ਤੋੜ ਕੇ ਦਿਖਾ ਦਈਏ।
ਦਿਖਾ ਪੁੱਤ,
ਵੱਡੀ ਝੋਟੀ ਹੈਗੀ ਤੇ ਦੂਜੀ ਵੀ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ।
ਪਾਸੇ ਹੋ ਜਾ, ਐ ਪਰੇ ਹੋ ਜਾ, ਐ ਲੈ
ਆਹ ਦੇਖੋ ਜੀ, ਤੋਰੋ ਵੀਰੇ, ਐਂ ਲੈ ਜੀ। ਚਲੋ ਆਹ ਦੇਖੋ, ਥੱਲੇ ਤੋਂ ਦੇਖੋ ਤੁਸੀਂ, ਕਿਆ ਬਾਤ ਹੈਗੀ।
ਹੌਲੀ ਤੁਰ, ਰੋਕ ਲਾ ਬਾਈ, ਲੇਵਾ ਦਿਖਾ ਦੇ ਪੁੱਤ,
ਰੋਕ ਲਈ ਵੀਰੇ ਮਾੜਾ ਜਿਹਾ। ਆਹ ਦੇਖੋ ਜੀ, ਚਲੋ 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 ਵੀਰੇ ਰਾਜੂ।
ਬਾਹਰ ਨੂੰ ਹੁਣ ਦਿਖਾ ਸਾਰੇ ਕਹਿ ਨਹੀਂ ਯਾਰ,
ਆਹ ਦੇਖੋ ਜੀ, ਤੇ ਕੱਦ ਕੱਦ ਤਾਂ ਤੋਂ ਦੇਖੋ, ਚੌੜੀ ਪਈ ਆ ਪੂਰੀ, ਸਿੰਗ ਥੱਲੇ ਦੀ ਇੱਕ ਨੰਬਰ। ਤੇ ਕਰਿਓ ਚੈੱਕ, ਦਰਸ਼ਨੀ ਝੋਟੀ ਆ, ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਮੈਂ ਕਹਿ ਤਾ ਤੇ ਹੋ ਗਈ।
ਛੋਟੀ ਨਾ ਮੰਨੇ, ਫੁੱਲ ਕੱਦ ਆ ਜਿੰਨਾ ਵੱਡੀਆਂ ਝੋਟੀਆਂ ਚ ਪੂਰੀਆਂ ਚ, ਛੋਟੀ ਮੰਨ ਕੇ ਨਾ ਕੋਈ ਉਹ ਕਰੇ।
ਹਾਂ ਠੀਕ ਆ ਵੀਰੇ, ਠੀਕ ਆ, ਸਮਝ ਗਏ ਗੱਲ।
ਕੱਦ ਭਾਵੇਂ ਚ ਕੋਲੇ ਆ ਕੇ ਚੈੱਕ ਕਰ ਲਏ, ਪੂਰੀ ਫੁੱਲ ਸਾਈਜ਼ ਦੀ ਆ।
ਨਹੀਂ ਵੀਰੇ ਠੀਕ ਆ। ਬਾਕੀ ਤਾਂ ਜੇ ਛੋਟੀ ਹੁੰਦੀ ਮੈਂ ਦੱਸ ਦੇਣਾ ਸੀ ਬਾਈ ਤੁਹਾਨੂੰ। ਤੇ ਝੋਟੀ ਇੱਕ ਨੰਬਰ ਆ, ਕੱਦ ਕਾਠ ਪੂਰਾ ਬਰਾਬਰ ਖੜ ਜਾ ਮਰਾ, ਪਤਾ ਲੱਗ ਜੂਗਾ।
ਹਾਂ, ਲੈ ਲੇਵਾ ਦਿਖਾ ਦੇ, ਲੈ
ਆਹ ਦੇਖੋ ਜੀ, ਬਰਾਬਰ ਖੜ ਗਿਆ।
ਆ ਦਿਖਾ ਦੇ ਲੇਵਾ,
ਤੇ ਲੇਵਾ ਦੇਖੋ ਤੁਸੀਂ, ਕਿਆ ਬਾਤ ਆ, ਥੱਲਿਓਂ ਦੇਖੋ।
ਬਾਹਲੀ ਠੰਡੀ ਸੀਲ ਆ ਝੋਟੀ।
ਠੀਕ ਆ ਵੀਰੇ। ਤੇ ਛੱਡੋ ਫਿਰ ਬੱਚਾ, ਧਾਰਾਂ ਕਰਾਈਏ ਚੈੱਕ।
ਛੱਡ ਦੇ ਵੀ,
ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ, ਕਿਆ ਬਾਤ ਆ।
ਕਿਆ ਬਾਤ ਹੈ।
ਪੂਰੀ ਠੀਕ ਆ।
ਹਜੇ ਚਾਰ ਪੰਜ ਦਾ ਟਾਈਮ ਹੀ ਹੋਇਆ, ਤੜਕ ਦਸ ਵਜੇ ਚਵਾਈ ਹੋਈ ਆ।
ਚੰਗੀ ਪਹਿਲਾਂ ਨਹੀਂ ਦਿੰਦੀ ਆ ਵੀਰੇ ਬਾਰਾਂ ਕਿਲੋ, ਮਾੜੀ ਤਾਂ ਦਿੰਦੀ ਨਹੀਂ, ਉਹੀ ਸੱਤ ਅੱਠ ਕਿਲੋ ਤੇ ਰਹਿ ਜਾਂਦੀਆਂ ਹਨਾ।
ਜਮਾ ਖਰਾ ਵੀਰੇ, ਪੋਲੇ ਹੱਥ ਨਾਲ ਦੇ ਦੇਣਾ ਇਹਨੇ ਬਾਰਾਂ ਕਿਲੋ ਦੁੱਧ।
ਓਕੇ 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 ਵੀਰੇ, ਓਕੇ। ਆਹ ਦੇਖੋ ਵੀਰੇ, ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ।
ਹਾਂ, ਨਾਲੇ ਚਵਾਈ ਦੇਖੀ ਹੁਣ ਤੇਰੇ ਸਾਹਮਣੇ ਆਊ ਨਲਕੇ ਵਰਗੀ।
ਬਾਕੀ ਦਾ ਬਾਈ ਦੀ ਤੋਪ ਕੀ ਹੈ, ਜਿਹੜੀ ਕੋਈ ਬੱਚਾ ਨਹੀਂ ਲੈਂਦੀ ਕੁਛ ਵੀ, ਉਹਨੂੰ ਵੀਡੀਓ 'ਚ ਨਹੀਂ ਪਾਉਣਾ, ਪਾਸੇ ਬੰਨ ਦੂਗਾ, ਜੋ ਲੋਟ ਹੋਊਗੀ ਉਦੋਂ ਪਾਊਗਾ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਤੁਹਾਨੂੰ ਨੁਕਸ ਵਾਲਾ ਕੋਈ ਪਸ਼ੂ ਦੇ ਦੂ, ਹਨਾ ਰਾਜ?
ਹਾਂ, ਜਾਨਵਰ ਤਾਂ ਹੁਣ ਅੱਠ ਦਸ ਆ ਸਾਡੇ ਕੋਲ, ਪਰ ਪਾਲਣੇ ਅੱਜ ਦੋ ਹੀ ਆ।
ਹਾਂ, ਜਿਹੜੇ ਪਾਉਣ ਵਾਲੇ ਹੁੰਦੇ ਆ।
ਹਾਂ, ਜਿਹੜੇ ਵਿਕਰੀ ਵਾਲੇ ਆ, ਅਗਲੇ ਦਾ ਮਨ ਖੁਸ਼ ਹੋ ਜੇ ਲੈ ਕੇ।
ਠੀਕ ਆ ਬਾਈ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਆਪਾਂ ਦੇਖੋ ਤੇ ਬੰਨੀ ਵੀਰੇ ਰਾਜੂ ਬੱਚਾ ਕਰਾ ਧਾਰਾਂ ਧੁਰਾਂ ਤੁਹਾਨੂੰ ਕਰਾਉਣੇ ਆ ਚੈੱਕ, ਸਾਰਾ ਧੁੜਕੂ ਕੱਢ ਕੇ ਤੁਹਾਡਾ ਮਨ ਦੇ ਵਿੱਚੋਂ ਵਹਿਮ ਕੱਢ ਕੇ ਫੇਰ ਵੀਡੀਓ ਰੋਕਾਂਗੇ। ਆਹ ਦੇਖੋ ਜੀ,
ਲੈ ਧਾਰ ਦਿਖਾ ਦੇ ਲੈਂਦੀ,
ਲਓ ਵੀਰੇ, ਬੱਚਾ ਬੁੱਚਾ ਪੂਰਾ ਲੈਂਦੀ ਆ, ਕੋਈ ਚੱਕਰ ਨਹੀਂ ਐਸਾ।
ਦੰਦ ਦਿਖਾ ਦੇ, ਪਿਓਰ ਦੋ ਦੰਦ।
ਹਾਂ ਵੀਰੇ, ਦੋ ਦੰਦ ਆ ਗਈ। ਬਾਕੀ ਤੁਸੀਂ ਆਪਦੀ ਆ ਕੇ ਚੈੱਕ ਵੀ ਕਰ ਸਕਦੇ ਹੋ ਹਨਾ। ਤੇ ਮੈਂ ਦੂਜੀ ਸਾਈਡ ਤੋਂ ਵੀ ਤੁਹਾਨੂੰ, ਆਹ ਦੇਖੋ ਜੀ, ਪਸਮਾ ਚ ਆਈ ਵੀ ਝੋਟੀ ਦੇਖੋ, ਤੇ ਇਧਰਲੀ ਸਾਈਡੋਂ ਦੇਖੋ ਥਣ, ਜਿੱਧਰ ਮਰਜ਼ੀ ਕੈਮਰਾ ਲਾਈ ਚੱਲੋ, ਕੋਈ ਚੱਕਰ ਹੀ ਨਹੀਂ ਇਹਨੂੰ। ਠੀਕ ਆ ਜੀ, ਚਲੋ ਮਾਰੋ ਵੀਰੇ ਧਾਰਾਂ। ਆਹ ਦੇਖੋ, ਥੱਲੇ ਤਾਂ ਪੰਪ ਹੀ ਆ, ਜਿਹਨੂੰ ਟੁੱਲੂ ਪੰਪ ਕਹਿੰਦੇ ਹੁੰਦੇ ਆ, ਮੱਛੀ ਮੋਟਰ। ਆਹ ਦੇਖੋ ਜੀ ਰਾਜ, ਮਨ ਖੁਸ਼ ਹੁੰਦਾ ਹਨਾ।
ਬੜਾ ਖੁੱਲਾ ਚੋਣਾ ਯਾਰ, ਗਾਂਆਂ ਨੂੰ ਨਹੀਂ ਲੱਗਦਾ। ਮੈਂ ਕਹਿੰਦਾ ਨੀਂਦਾਂ ਆਉਣੀਆਂ, ਚਾਹੇ ਦੀ ਛੋਟਾ ਬੱਚਾ ਵੀ ਚਵਾਈ ਸਿੱਖ ਸਕਦਾ, ਇੰਨੀ ਖਰੀ ਆ।
ਠੀਕ ਆ ਵੀਰੇ, ਠੀਕ ਆ ਠੀਕ ਆ।
ਲੈ ਇੱਥੋਂ ਜਗਦੀ ਆ, ਥੋੜਾ ਜਿਹਾ ਕੈਮਰਾ ਕਰਕੇ ਇੱਧਰ ਦੀ ਦਿਖਾ ਦੇ ਐਂ ਦੀ
ਨਾ ਨਾ ਜਮੀ ਨਹੀਂ, ਉਹ ਤਾਂ ਬੱਚਾ ਬੱਚਾ ਚੱਟੀ ਜਾਂਦੀ ਆ। ਆਹ ਦੇਖੋ ਜੀ, ਧਾਰਾਂ ਕਰੋ ਤੁਸੀਂ ਚੈੱਕ।
ਨੇੜੇ ਕਰਕੇ ਦੇਖ, ਦੇਖ ਨਲਕੇ ਵਰਗੀ ਚਵਾਈ ਆ, ਕੋਈ ਭੂਰ ਨਹੀਂ ਛੱਟਾ ਨਹੀਂ।
ਛੱਡੀ ਰਾਜ, ਥਣ ਦਿਖਾਈਏ ਫਿਰ, ਪੁੱਠ ਕੱਢ ਮੜਾ ਥਣ ਦਿਖਾ ਦਈਏ।
ਲੈ ਲੈ ਮੰਗ ਲੈ ਆ ਜਾ।
ਬਸ ਲੋੜ ਹੀ ਨਹੀਂ ਵੀਰੇ ਕਾਹਨੂੰ ਤੇ। ਆਹ ਦੇਖੋ ਜੀ, ਹੁਣ ਦੇਖੋ ਜੀ ਥਣ, ਕੋਈ ਨੇੜੇ ਨਹੀਂ ਹੁੰਦਾ ਥਣ ਤੇ ਜਮਾ ਸਹੀ ਆ।
ਕੱਲਾ ਕੱਲਾ ਥਣ ਬਿੱਥੀ ਤੇ। ਬਾਕੀ ਲੇਵਾ ਦੇਖ ਬਾਈ, ਬਾਰਾਂ ਕਿਲੋ ਪੋਲੇ ਹੱਥ ਨਹੀਂ, ਬਰੀਕ ਆ ਸਾਰੀ, ਮੋਟੀ ਨਹੀਂ।
ਓਕੇ ਓਕੇ ਓਕੇ। ਆਹ ਦੇਖੋ ਜੀ, ਦੇਖੋ ਲੇਵਾ, ਬਾਕੀ ਤਾਂ ਫਿੱਟ ਲੇਵਾ ਫਸਿਆ ਪਿਆ ਹਨਾ।
ਲੈ ਦਿਖਾ ਦੇ ਕੋਲੋਂ ਕਰ। ਹਾਂ, ਐ ਨਹੀਂ ਵੀ ਢਿੱਲੇ ਲੇਵੇ ਦੀ ਆ, ਚਾਕਲੀ ਵਾਲਾ ਲੇਵਾ।
ਤੇ ਡਿਮਾਂਡ ਫਿਰ
ਡਿਮਾਂਡ ਵੀਰੇ ਇਹਦਾ ਇੱਕ ਪੰਜ ਆ, ਮੌਕੇ ਤੇ ਮਾਨਦਾਨ ਆਪਾਂ ਲੱਖ ਦੀ ਝੋਟੀ ਛੱਡ ਦਿਆਂਗੇ ਵੀਰੇ।
ਮਾਨਦਾਨ ਤਾਂ ਹੋਊਗਾ ਨਾ, ਕੋਈ ਲਕੀਰ ਵਾਲੀ ਗੱਲ ਤਾਂ ਹੈ ਨਹੀਂ,
ਹਾਂ, ਲਖੀਰ ਵਾਲੀ ਹਜ਼ਾਰ ਪੰਜ ਸੌ ਦੀ ਆਪਾਂ ਕਰ ਦਿਆਂਗੇ, ਕਰ ਦਿਆਂਗੇ ਕਰ ਦਿਆਂਗੇ।
ਲੱਖ ਚੋਂ ਵੀ ਹੋ ਜੂ ਮਾਨਦਾਨ। ਬਾਕੀ ਦੀ ਗੱਲ ਵੀਰੇ, ਚੀਜ਼ਾਂ ਦੇ ਪੈਸੇ ਲੈਣੇ ਅਗਲੇ ਨੇ ਹਨਾ, ਜੇ ਚੀਜ਼ ਆ ਤਾਂ ਪੈਸੇ ਮੰਗ।
ਕੱਦ ਬੇਲ ਲੰਮੀ ਲੰਮੀ ਦੇਖ ਲੈ ਕਿੰਨੀ ਆ
ਦੇਖੋ ਆਹ ਦੇਖੋ, ਲੇਵਾ ਪੂਰਾ ਵਧੀਆ।
ਹਜੇ,
ਮੂਹਰੇ ਮੂਹਰੇ ਵੀ ਝੋਟੀ ਦਾ ਇੱਕ ਮੈਂ ਤੁਹਾਨੂੰ ਹੋਰ ਗੱਲ ਦਿਖਾਉਣਾ। ਆਹ ਦੇਖੋ ਜੀ, ਮੂਹਰੋਂ ਲੇਵਾ ਦੇਖੋ ਕਿੱਥੋਂ ਤੱਕ ਪਿਆ, ਪਹਿਲਾਂ ਝੋਟੀ ਦੇ ਨਹੀਂ ਹੁੰਦਾ ਨਹੀਂ।
ਉਹਨੇ ਹੀ ਮਗਰ ਨੂੰ ਉਹਨੇ ਹੀ ਮੂਹਰ ਨੂੰ ਆ।
ਠੀਕ ਆ, ਮੁੱਲ ਇੱਕ ਪੰਜ ਆ ਗਿਆ, ਬਾਈ ਕਹਿੰਦਾ ਲੱਖ ਚੋਂ ਮਾਨਤਾਨ ਤੁਹਾਡਾ ਹੋ ਜਾਣਾ। ਤੇ ਜਿਹੜੀ ਵੀਰੇ ਦੂਜੇ ਨੰਬਰ ਵਾਲੀ ਆ,
ਹਾਂ, ਇਹ ਵੀਰੇ ਕੱਲ ਸੂਈ ਆ, ਕੋਹੀਨੂਰ ਦੀ ਆ, ਹਰਿਆਣੇ ਦੀ ਝੋਟੀ ਆ।
ਹੂੰ ਠੀਕ, ਹਰਿਆਣੇ ਦੀ ਆ। ਤੇ ਬੱਚਾ ਬੱਚਾ ਤਾਂ ਕੱਟਾ ਨਾੜੂਆ ਤੁਸੀਂ।
ਹਾਂ, ਹੈ ਬੱਚਾ ਕੱਟਾ ਮਗਰ ਵੀਰੇ, ਉਧਰਲੇ ਥਾਣ ਦੀ ਆ ਚੰਗੇ ਦਾ, ਰੰਗ ਬਹੁਤ ਕਾਲਾ, ਨਜਾਇਜ਼ ਬਲੈਕ ਆ।
ਠੀਕ ਆ, ਓਕੇ ਓਕੇ ਓਕੇ। ਤੇ ਹੁਣ ਕਿੰਨਾ, ਕਦੋਂ ਸੂਈ ਆ?
ਇਹ ਕੱਲ ਸੂਈ ਆ ਵੀਰੇ।
ਬੌਲਾ ਕਿੰਨਾ ਰੈਡੀ ਆ ਜਮਾ?
ਬੌਲਾ ਹੁਣ ਵੀਰੇ ਬਾਰਾਂ ਤੋਂ ਸਟਾਰਟ ਆ।
ਦੂਜਾ ਸੂਆ।
ਹਾਂ, ਪੰਦਰਾਂ ਮਾਲਕਾਂ ਨੇ ਕਹਿ ਕੇ ਦਿੱਤਾ ਆਪਾਂ ਨੂੰ ਪਲੂਣ ਦਾ, ਯਾਨੀ ਕਿ ਮੈਂ ਐਸਟੀਮੇਟ ਲਾਇਆ ਵੀ ਇਹਦੀ ਸੋਲਾਂ ਪਾ ਦੂ, ਜਿਵੇਂ ਝੋਟੀ ਜੰਮੀ ਪਲੀ ਆ, ਜਿਵੇਂ ਲੇਵਾ ਲੱਗਿਆ।
ਠੀਕ ਆ ਵੀਰੇ, ਬੇਲੀ ਆ ਤੜਕੇ ਜਮਾ।
ਮੈਂ ਕਿਹਾ ਭਾਵੇਂ ਦੀ ਗਾਰੰਟੀ ਤੇ ਲੈ ਜੀ ਅਗਲਾ ਸੋਲਾਂ ਦੀ ਤੇ ਹੋਰ ਦੱਸ।
ਬਹੁਤ ਚੰਗੀ ਝੋਟੀ ਆ ਬਾਈ, ਤੁਹਾਨੂੰ ਮੈਂ ਸਮਾਰ ਕੇ ਦਿਖਾਵਾਂਗੇ।
ਲੇਵਾ ਦਿਖਾ, ਇਹ ਜਾਂ ਕੋਈ ਅੰਗ ਲੱਗਦੇ ਆ ਰੰਗ
ਬਾਕੀ ਤੁਹਾਨੂੰ ਇੱਕ ਗੱਲ ਹੋਰ ਦੱਸ ਦਾਂਗਾ, ਜਿਵੇਂ ਅਖਬਾਰ ਦੇ ਵਿੱਚ ਖਬਰ ਹੁੰਦੀ ਹੈ ਨਾ, ਪਿੰਡੇ ਦੇ ਤੁਸੀਂ ਨਾੜਾਂ ਦੇਖੋ, ਆ ਦੇਖੋ ਕੱਲੀ ਕੱਲੀ ਨਾੜ ਆ।
ਕੱਲੀ ਕੱਲੀ ਕੋਹੀਨੂਰ ਦੀ ਆ, ਰੰਗ ਭਾਵੇਂ ਦੀ ਆਦਾ ਡੀ ਡੀਐਨਏ ਟੈਸਟ ਕਰਾ ਲਿਆ ਕੇ ਅਗਲਾ।
ਤੇ ਦੇਖੋ ਜੀ,
ਹੋਰ ਦੱਸ।
ਠੀਕ ਆ ਵੀਰੇ, ਖੋਲੋ ਇਹਨੂੰ, ਤੋੜ ਕੇ ਦਿਖਾ ਦਈਏ। ਤੇ ਲੇਵਾ ਦੇਖੋ ਥੱਲੇ ਤੋਂ, ਕਿਆ ਬਾਤ ਆ, ਦੇਖੋ ਜੀ, ਜਮਾ ਇਹਦੀ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਆਪਾਂ ਕਹਿਤਾ ਜਮਾ।
ਵੀੜ ਵਾਲੇ ਗੱਟੇ ਜਿੰਨਾ ਹੈ, ਜਿਵੇਂ ਗੱਟਾ ਫੀੜੇ ਦਾ ਥੱਲੇ ਲੱਗਿਆ ਹੁੰਦਾ।
ਤੇ ਲੇਵਾ ਦੇਖੋ, ਬਾਕੀ ਦੀ ਗੱਲ ਲੇਵਾ ਤਾਂ ਤੋਂ ਵੀ ਸਟਾਰਟ ਹੋ ਕੇ ਗਾਂਹ ਨੂੰ ਵੀ ਮੂਹਰ ਨੂੰ ਵੀ ਪੂਰਾ ਪਿਆ ਹੈ ਗਾਂਹ ਨੂੰ, ਅੱਗੇ ਪਿੱਛੇ ਦਾ ਹਵਾਨਾ ਜਿਹਨੂੰ ਕਹਿੰਦੇ ਆ ਉਹ ਹੈਗਾ।
ਹਾਂ, ਸਮੁੱਕੇ ਪਿਆ ਚੋਣ ਬੜਾ ਚੰਗਾ ਕੱਟੀ ਨੇ।
ਠੀਕ ਆ ਵੀਰੇ। ਤੇ ਸਿੰਗ ਬੜਾ ਚੰਗਾ ਲੱਗਿਆ।
ਖੜਾ ਨਹੀਂ, ਦਿਖਾ ਦੇ ਲੇਵਾ ਮੜਾ, ਰੋਕ ਲਾ।
ਰੋਕ ਲਾ ਰਾਜੂ, ਆਹ ਦੇਖੋ ਜਿੱਥੇ ਮਰਜ਼ੀ ਰੋਕ ਲਓ। ਆਹ ਦੇਖੋ ਜੀ ਥਣ ਦੇਖੋ ਗਲਾਸਾਂ ਵਰਗੇ ਆ। ਚਵਾਈ ਚਬੂਈ ਤਾਂ ਬਹੁਤ ਟੌਪ ਦੀ ਹੂ ਰਾਜ।
ਜਿਹੇ ਜਿਹਾ ਥਣ ਉਹੇ ਜਿਹੀ ਚਵਾਈ ਆ।
ਓਕੇ,
ਤੂੰ ਰੰਗ ਦਿਖਾ ਦੇ ਬਾਈਆਂ ਨੂੰ, ਐ ਜਾਮਣੀ ਆ।
ਆਹ ਦੇਖੋ ਜੀ, ਤੁਸੀਂ ਆਓਗੇ ਨਾ ਤੁਹਾਡਾ ਮਨ ਖੁਸ਼ ਹੋਊਗਾ।
ਹਾਂ
ਤੇ ਡਿਮਾਂਡ ਬਾਈ ਕਹਿੰਦਾ ਇਹਦੀ ਫੋਨ ਤੇ ਕਰਾਂਗੇ, ਹੋਊਗੀ ਜਮਾ ਜਾਇਜ਼। ਠੀਕ ਹੈ ਜੀ।
ਹਾਂ, ਪੂਰੇ ਫੁੱਲ ਸਾਈਜ਼ ਦੀ ਆ, ਕੋਈ ਛੋਟੀ ਨਾ ਮੰਨੇ, ਵੱਡੀ ਉੱਚੀ ਲੰਮੀ ਪੂਰੀ ਕੱਦ ਕਾਠ ਵਾਲੀ ਝੋਟੀ ਆ।
ਹਾਂ, ਵੱਡੇ ਸਾਈਜ਼ ਦੀ। ਦੇਖੋ ਜੀ, ਆਹ ਦੇਖੋ ਵੱਡੀ ਝੋਟੀ ਹੈਗੀ ਤੇ ਝੋਟੀ ਦੇ ਅੰਤ ਮੁੱਕੇ ਪਏ ਆ ਜੀ। ਤੇ ਲਮਾਈ ਲਮੂਈ ਦਾ ਤੇ ਆ ਦੇਖੋ ਮੂਹਰੇ ਛੱਡੋ ਬੱਚਾ ਰਾਜ, ਕਿਤੋਂ ਵੀ ਨਹੀਂ ਵੀਰੇ।
ਲੇਵੇ ਲੂਵੇ ਦੀ ਲੰਮੀ ਲੰਜੀ ਕਿਤੇ ਵੀ ਨਹੀਂ ਹੱਥ ਧਰਾਉਂਦੀ।
ਸਿੰਗ ਸੁੰਗ ਰਿੰਗ ਸਿੰਗ ਆ, ਸਿੰਗ ਤੁਹਾਨੂੰ ਮੈਂ ਫੇਰ ਦਿਖਾ ਦਿਆਂ।
ਸਿੰਘ ਚੈੱਕ ਕਰਾ ਦੇ, ਸਿੱਪੀ ਵਾਲਾ ਸਿੰਘ ਲੱਗਿਆ ਨਾ, ਬਾਕੀ ਬੂਟੇ ਹੋਰ ਆ, ਸਿੱਪੀ ਵਾਲਾ ਸਿੰਗ ਲੱਗਿਆ, ਬਾਹਲੇ ਅੰਗ ਚੰਗੇ ਲੱਗੇ ਚਮ
ਆਹ ਦੇਖੋ ਸਿੱਪੀ ਵਾਲਾ ਸਿੰਗ ਹੈਗਾ, ਆਹ ਦੇਖੋ ਜੀ। ਤੇ ਬਾਕੀ ਦਾ ਇੱਕ ਗੱਲ ਹੋਰ ਦੇਖੋ ਤੁਸੀਂ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਸੀਨੇ ਹੀ ਜਮਾ ਪਤਲੀ ਆ ਹਨਾ।
ਔਰ ਛੋਟਾ ਕੌਲੀ ਜਿੰਨਾ ਸੀਨਾ ਜਮਾ, ਜਿਵੇਂ ਕੌਲੀ ਹੁੰਦੀ ਆ।
ਹਾਂਜੀ ਹਾਂਜੀ, ਆਹ ਦੇਖੋ ਜੀ, ਦਿਖਾ ਲਓ ਵੀਰੇ ਬੱਚਾ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਆ
ਆਹ ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੁਸੀਂ ਥਣ ਦੇਖੋ ਗਲਾਸਾਂ ਵਰਗਾ ਬੰਨ ਵੀਰੇ ਬੱਚਾ।
ਪਾਣੀ ਦਾ
ਆਹ ਕਰੋ ਜੀ ਚੈੱਕ, ਥਣ ਦਾ ਦੇਖੋ ਕੋਈ ਨੇੜੇ ਨਹੀਂ, ਕੋਈ ਉਹ ਨਹੀਂ ਹੈਗੇ, ਜੁੜਦੇ ਨਹੀਂ, ਕੱਲਾ ਕੱਲਾ ਥਣ ਆ ਪੂਰੀ ਸਪੇਸ ਤੇ ਆ।
ਮੂਹਰੇ ਬੰਨ ਲੈ ਮੂਹਰੇ
ਤੇ ਥਣ ਦੇਖੋ ਕੱਢਿਆ ਚਾਰ ਰਾਜ।
ਬੜਾ ਚੰਗਾ ਕੱਢਿਆ ਥਣ ਬਾਈ।
ਆਹ ਦੇਖੋ ਜੀ, ਕਿਆ ਬਾਤ ਆ। ਲੱਤ ਪਿੱਛੇ ਨੂੰ ਕਰਾਓ ਓਕੇ।
ਕਰਾਉਣਾ ਕਰਾਉਣਾ ਬੱਚੇ ਦੇ ਮੂਹਰੇ ਖੜਾ, ਇੱਧਰ ਕੀ ਕਰਨਾ, ਇੱਥੇ ਖੜ।
ਧਾਰ ਬੜੀ ਆ ਹਨਾ ਵੀਰੇ ਕਮਾਲ ਦੀ।
ਮੈਂ ਕਿਹਾ ਨਲਕੇ ਵਰਗੀ ਆ, ਤੂੰ ਦੇਖ ਲੈ ਮੋਟੀ ਉਂਗਲ ਵਰਗੀ, ਐ ਨਹੀਂ ਕੋਈ ਗੱਲ।
ਠੀਕ ਆ ਵੀਰੇ, ਠੀਕ ਆ, ਨੀਂਦਾਂ ਆਉਣਗੀਆਂ।
ਮੈਂ ਕਹਿੰਦਾ ਯਾਰ ਜੇ ਬੰਦੇ ਨੇ ਰੁਪਈਏ ਲਾਊ ਅਗਲਾ ਕਹੂਗਾ।
ਠੀਕ ਆ ਵੀਰੇ, ਆਹ ਕਰੋ ਜੀ ਚੈੱਕ।
ਹੂੰ
ਤੇ ਜਮਾ ਨਾ ਜਿਵੇਂ ਮਿਣ ਕੇ ਥਣ ਲਾਏ ਹੁੰਦੇ ਆ ਚਾਰ ਸਪੇਰੇ ਹਨਾ ਬਰੀਡਾਂ, ਜਿਵੇਂ ਇਧਰਲਾ ਥਣ ਨਾ ਉਧਰਲੇ ਨੂੰ ਛੋਟਾ ਵੱਡਾ, ਨਾ ਉਧਰੋਂ ਨਾ ਉਧਰੋਂ।
ਬਰੀਡਾਂ ਨੇ ਵੀਰੇ, ਨਸਲਾਂ ਨੇ।
ਆਹ ਦੇਖੋ ਧਾਰਾਂ ਵੇਖੋ ਜੀ ਤੁਸੀਂ,
ਲੈ ਆ ਜਾ, ਦਿਖਾ ਦੇ ਚਵਾਈ, ਜਿਵੇਂ ਨੀਂਦਾਂ ਆਉਣੀ ਆ।
ਜਿਵੇਂ ਲਾਠੀ ਚਾਰਜ ਹੁੰਦਾ ਹੁੰਦਾ ਨਾ, ਪੁਲਿਸ ਵਾਲੇ ਮਗਰ ਭੱਜਦੇ ਹੁੰਦੇ, ਡਾਂਗ ਵੱਜਦੀ ਹੁੰਦੀ, ਉਵੇਂ ਧਾਰ ਵੱਜਦੀ ਹੈਗੀ।
ਹਾਂ, ਨਾਲੇ ਰੋਗ ਰੋਗ ਦੀ ਧਾਰ ਆ।
ਆਹ ਦੇਖੋ ਜੀ, ਠੀਕ ਆ ਜੀ।
ਹਾਂ ਦੇਖ ਲਓ ਬਾਈ,
ਥਣ ਥੁਣ ਚ ਬਾਈ ਦੇ ਕੋਈ ਘਾਟ ਨਹੀਂ ਹੋਊਗੀ, ਇਹ ਤੁਹਾਨੂੰ ਮੈਂ ਦੱਸ ਦੇਣਾ ਪਹਿਲਾਂ।
ਮੈਂ ਕਹਿੰਦਾ ਨੀਂਦਾਂ ਆਉਣੀਆਂ।
ਦੇਖ ਕਿੱਡੀ ਦੂਰ ਧਾਰ ਆ ਰਹੀ ਆ। ਓਕੇ ਵੀਰੇ। ਰਾਜ ਇੱਕ ਵਾਰੀ ਝੋਟੀ ਚੰਗੀ ਆ, ਇੱਕ ਵਾਰੀ ਹੋਰ ਤੋਰ ਕੇ ਆਪਾਂ ਦਿਖਾਵਾਂਗੇ ਇਹਨੂੰ।
ਮੈਂ ਕਹਿੰਦਾ ਦਿਖਾ ਦੇ ਦੁਬਾਰੇ ਵੀਰੇ।
ਠੀਕ ਆ।
ਲੈ ਥਣ ਥੁਣ ਦੇਖ ਕੇ ਇਹ ਜਿਹਾ ਕੱਢਿਆ।
ਆਹ ਦੇਖੋ ਵੀਰੇ ਥਣ ਦੇਖੋ ਤੁਸੀਂ, ਕੱਲਾ ਕੱਲਾ ਨਿਕਰਮਾ ਲੱਗਿਆ, ਮੇਰੇ ਕੰਨੋਂ ਕੋਈ ਘਾਟ ਨਾ ਰਹਿ ਜੇ। ਤੇ ਦੇਖੋ ਪਿੰਡਾ ਪੁੰਡਾ ਦੇਖੋ, ਖੋਲ, ਕਿਆ ਬਾਤ ਆ।
ਹਾਂ ਤੋਰ ਦੇ, ਤੋਰ ਦੇ ਪੁੱਤ।
ਕੈਮਰਾ ਪਾਸੇ ਕਰਨ ਨੂੰ ਜੀ ਨਹੀਂ ਕਰਦਾ, ਇੰਨੀ ਸੋਹਣੀ ਝੋਟੀ ਹੈਗੀ।
ਰੰਗ ਹੀ ਨਹੀਂ ਇੰਨਾ ਚੰਗਾ, ਸਰੋਂ ਚ ਪਲੀ ਵੀ ਆ ਝੋਟੀ ਜਿੰਨੀ ਦੀ।
ਠੀਕ ਆ ਵੀਰੇ। ਬਾਕੀ ਤਾਂ ਹਰਿਆਣੇ 'ਚ ਲੋਕ ਸਮਾਈ ਬਹੁਤ ਕਰਦੇ ਆ ਹਨਾ। ਲੈ ਚੱਲ ਐਂ ਲੈ ਚੱਲ, ਕੋਈ ਗੱਲ ਨੀ। ਆਹ ਦੇਖੋ ਲੇਵਾ ਦੇਖੋ, ਹੁਣ ਝੋਟੀ ਉਤਰੇ ਪਸਮਾ ਚ ਆਈ ਵੀ ਤੁਹਾਨੂੰ ਦਿਖਾ ਦਈਏ ਵਿੱਚ।
ਅਜੇ ਤਾਜੀ ਆ ਵੀਰੇ, ਕੱਲ ਦੀ ਸੂਈ ਵੀ ਆ ਜਮਾ।
ਠੀਕ ਆ, ਲੈ ਚੱਲੋ।
ਸਿੱਧੀ ਸਿੱਧੀ
ਆਹ ਦੇਖੋ ਜੀ, ਲੈ ਚੱਲ ਲੈ ਚੱਲ। ਆਹ ਦੇਖੋ ਜੀ ਝੋਟੀ ਦਾ ਕੱਦ ਕਾਠ ਪੂਰਾ, ਬੇਲ ਪੂਰੀ ਤੇ ਪੂਰੀ ਚੰਗੀ ਝੋਟੀ ਆ। ਲੈ ਚੱਲੋ।
ਬੱਚੇ ਦਾ ਕਰਦੀ ਆ ਥੋੜਾ ਜਿਹਾ, ਐ ਨਹੀਂ ਵਗ ਜਾ ਪੁੱਤ ਪਰੇ।
ਆਹ ਦੇਖੋ ਜੀ, ਲੈ ਚੱਲ ਲੈ ਚੱਲ। ਆਹ ਦੇਖੋ ਜੀ, ਕਿਆ ਬਾਤ ਆ ਝੋਟੀ, ਮਗਰ ਕੱਟਾ ਆ ਗਿਆ ਤੇ ਦੁੱਧ ਬਾਰਾਂ ਲੀਟਰ ਬੌਲਾ ਤਿਆਰ ਹੈਗਾ ਤੇ ਪੰਦਰਾਂ ਤੋਂ ਪਲੱਸ ਇਹਨੇ ਦੁੱਧ ਕੱਢ ਦੇਣਾਗਾ। ਲੇਵਾ ਤੁਹਾਨੂੰ ਮੈਂ ਫੇਰ ਦਿਖਾ ਦਿੰਦਾ। ਆਹ ਦੇਖੋ ਜੀ, ਮਗਰ ਤੋਂ ਲੇਵਾ ਦੇਖੋ ਤੁਸੀਂ, ਕਿਆ ਬਾਤ। ਤੇ
ਬਾਈ ਕਿਤੇ ਨਹੀਂ ਹੱਥ ਧਰਾਉਂਦੀ, ਇਹਨੂੰ ਜਵਾਨੀ ਲਾਵੇ ਅਗਲਾ ਮੰਨੂਗਾ ਜਿਹੜਾ ਲੈ ਗਿਆ।
ਠੀਕ ਆ ਜੀ। ਹਾਂ, ਇਹ ਤਾਂ ਤੁਹਾਡੀ ਗੱਲ ਸਹੀ ਹੈ ਜੀ, ਜਮਾਂ ਸਹੀ ਗੱਲ ਆ।
ਹੈ ਐ ਘਰ ਘਰ ਨਹੀਂ ਖੜੀਆਂ ਚੀਜ਼ਾਂ ਨੇ, ਬਰੀਡਾਂ ਨੇ।
ਠੀਕ ਆ, ਦੇਖੋ ਵੀਰੇ, ਤੇ ਦੋ ਝੋਟੀਆਂ ਸੀ ਦੋਨੇ ਤੁਹਾਨੂੰ ਦਿਖਾਤੀਆਂ।
ਹਾਂ,
ਨੰਬਰ ਰਾਜ ਫੇਰ ਬੋਲਦੀਆਂ ਜਾ।
ਨੰਬਰ ਬੋਲ ਦਿੰਨੇ ਆ ਵੀਰੇ, ਆ ਵੀ ਦੁਬਾਰੇ ਦਿਖਾ ਦੇ ਤੂੰ।
ਆ ਲਓ, ਪਸਮਾ ਚਾਈ ਵੀ ਫੇਰ ਦੇਖ ਲਓ, ਅਗਲਾ ਕਹਿੰਦਾ ਖਾਣੀ।
ਹਾਂ,
ਆਹ ਦੇਖੋ ਜੀ, ਹੁਣ ਦੇਖੋ ਤੁਸੀਂ ਲੇਵਾ।
ਮੈਂ ਕਿਹਾ ਨਗੀਨੇ ਆ ਜਮਾ, ਕੱਟੀਆਂ ਲੇਵੇ ਲੱਗੇ ਆ।
ਆਹ ਦੇਖੋ ਜੀ,
ਆਪਾਂ ਜਾਇਜ਼ ਦਿੰਨੇ ਆ ਬਾਈ, ਐ ਨਹੀਂ ਵੀ ਕੋਈ।
ਕਰ ਲਿਓ ਚੈੱਕ ਸਮਾਰ ਕੇ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ।
ਹਾਂ
ਆ ਜਾ ਰਾਜ ਇੱਥੇ।
ਹਾਂ, ਅਠਾਨਵੇਂ ਸੱਤ ਸੌ ਤਰੇਹਠ ਬੂਟੇ ਸੰਤਾਲੀ ਜ਼ੀਰੋ ਸੋਲਾਂ।
ਪਿੰਡ ਸਹਿਣਾ।
ਹਾਂ, ਫੁੱਲ ਸਾਈਜ਼ ਦੀਆਂ ਝੋਟੀਆਂ ਦਿਖਾ ਦੇ ਲੈ, ਵੱਡੀਆਂ ਵੱਡੀਆਂ ਦੇਖ ਲੈ।
ਲੈ ਪੂਰੇ ਸਾਈਜ਼। ਠੀਕ ਆ ਵੀਰੇ, ਆਹ ਦੇਖੋ ਵੀਰੇ, ਤੇ ਜੇ ਜੋੜਾ ਲਾਉਂਗੇ ਤੁਹਾਡਾ ਵੱਧ ਮਾਨਦਾਨ ਕਰ ਦੂਗਾ ਹਨਾ।
ਹਾਂ, ਆਪਾਂ ਕੋਈ ਵੇਚਣ ਵਾਲਾ ਬੰਦਾ ਉਹਨੂੰ ਹਜੇ ਬਹਾਨਾ ਦੇ ਦਾਂਗੇ, ਜੇ ਕੋਈ ਰੱਖਣ ਵਾਲਾ ਲੈ ਗਿਆ ਤਾਂ ਯਾਦ ਹੀ ਕਰੂਗਾ ਵੀ ਹਾਂ ਯਾਰ।
ਇਹਦੀ ਡਿਮਾਂਡ ਆ ਗਈ ਫੋਨ ਤੇ, ਫੋਨ ਤੇ ਨਾ ਦੀ ਡਿਮਾਂਡ।
ਹਾਂ, ਇਹਦੀ ਫੋਨ ਤੇ ਆ, ਇਹਦਾ ਆਪਾਂ ਪਾਤਾ ਬਸ ਤੇਰੇ ਸਾਹਮਣੇ ਉਹਦੀ ਕਹੀ ਤਾਂ।
ਓਕੇ ਠੀਕ ਆ ਵੀਰੇ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
ਹਾਂ ਬਸ। ਹਾਂ।
ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ।